ਪੰਜਾਬੀਓ, ਇੱਕ ਦੋ ਮੈਂ ਜ਼ਰੂਰੀ ਵਿਸ਼ੇ ਉੱਤੇ ਗੱਲਾਂ ਕਰਨਾ ਚਾਹੁੰਦਾ, ਧਿਆਨ ਦੇ ਕੇ ਸੁਣਿਓ। ਪਹਿਲੀ ਗੱਲ ਤੇ ਆ ਜਿਹੜੇ ਆਪਾਂ ਮੇਲੇ ਮਨਾਉਂਦੇ ਆ ਨਾ, ਜਾਂ ਟੂਰਨਾਮੈਂਟ ਕਰਾਉਂਦੇ ਆ, ਜਾਂ ਹੋਰ ਕੁਸ਼ਤੀਆਂ ਕਰਾਉਂਦੇ, ਜਾਂ ਕੁਝ ਵੀ ਕਰਾਉਂਦੇ, ਇਹ ਡੇਢ ਦੋ ਮਹੀਨਿਆਂ ਲਈ ਬੰਦ ਕਰ ਦਿਓ। ਪਹਿਲਾਂ ਤੇ ਆਪਾਂ ਆਪਣੇ ਉਹਨਾਂ ਭਰਾਵਾਂ ਨੂੰ ਪੈਰੀਂ ਕਰੀਏ ਜਿੱਥੇ ਹੜ੍ਹ ਆਇਆ ਆ। ਉਧਰ ਇਹ ਜਿਹੜੇ ਪੈਸੇ ਆਪਾਂ ਉਧਰ ਖਰਚ ਕੇ ਉਹਨਾਂ ਨੂੰ, ਕਿਉਂਕਿ ਆਪਾਂ ਚੀਜ਼ਾਂ ਦੇ ਦੇ ਕੇ ਮੰਗਤੇ ਨਹੀਂ ਬਣਾਉਣਾ, ਆਪਾਂ ਉਹਨਾਂ ਨੂੰ ਪੈਰੀਂ ਖੜੇ ਕਰਨਾ ਵੀ ਉਹ ਆਪਣਾ ਜਿਹੜਾ ਪਰਿਵਾਰ ਚਲਾਉਣ ਦੇ ਕਾਬਲ ਦੁਬਾਰਾ ਆਪ ਹੋ ਜਾਣ, ਇੰਨੇ ਕੁ ਜੋਗੇ ਕਰਨਾ। ਤੇ ਦੂਜੀ ਗੱਲ ਬਈ ਆ ਸਰਕਾਰ ਨੇ ਇੱਕ ਸਕੀਮ ਲਾਗੂ ਕੀਤੀ ਆ ਬਈ ਜਿਹਦਾ ਖੇਤ ਉਹਦੀ ਰੇਤ। ਉਹ ਭਾਈ ਮੈਂ ਸੋਚਦਾ ਸੀ ਵੀ ਸਰਕਾਰ ਨੇ ਸਕੀਮ ਤਾਂ ਲਾਗੂ ਕਰਤੀ ਆ, ਕੀ ਉਸ ਰੇਤਾ ਨੂੰ ਖਰੀਦਣ ਵਾਲੇ ਗਾਹਕ ਸਾਡੇ ਕੋਲ ਹੈਗੇ ਆ? ਉਹ ਤਾਂ ਕੋਈ ਹੈ ਹੀ ਨਹੀਂ। ਫੇਰ ਹੋਣਾ ਕੀ ਆ? ਕਿਸਾਨ ਨੂੰ ਇਹ ਡਰ ਹੋਣਾ ਵੀ ਭਾਈ ਵੀ ਮੈਂ ਦਬ ਦਬ ਕਣਕ ਬੀਜਣੀ ਆ, ਵੀ ਆਪਣੇ ਖੱਤੇ ਵਿਹਲੇ ਕਰਾਵਾਂ, ਤੇ ਉਹਨੇ ਕਹਿਣਾ ਵੀ ਲੈ ਜਾਓ, ਵੀ ਜਿਹਨੇ ਲਿਜਾਣੀ ਆ ਮੁਫਤ ਲੈ ਜਾਓ। ਮਤਲਬ ਕਿਸਾਨ ਦੀ ਜੇਬ ਚੋਂ ਪੈਸੇ ਨਹੀਂ ਪੈਣੇ ਤਾਂ ਪੈਸੇ ਕਿਹਨਾਂ ਦੀ ਜੇਬ 'ਚ ਪੈਣੇ ਆ? ਜਿਨ੍ਹਾਂ ਨੇ ਅੱਗੇ ਜਿਹੜੇ ਮਾਈਨਿੰਗਾਂ ਕਰਦੇ ਉਹਨਾਂ ਦੀ ਜੇਬ 'ਚ ਚੱਲ ਜਾਣੇ ਆ। ਮਤਲਬ ਕਿਸਾਨ ਦੇ ਪੱਲੇ ਤਾਂ ਫੇਰ ਵੀ ਨਹੀਂ ਕੁਝ ਪਿਆ ਨਾ ਇਸ ਸਕੀਮ ਨਾਲ। ਉਹ ਤਾਂ ਪਊਗਾ ਜੇ ਮੂਹਰੇ ਉਹਦੇ ਉਸ ਰੇਤਾ ਦੇ ਗਾਹਕ ਹੋਵੇ ਵੀ ਇੰਨੀ ਰੇਤਾ ਜਿਹੜੀ ਆ ਵੀ ਇੱਕਦਮ ਕੌਣ ਖਰੀਦੂਗਾ? ਇਹ ਵੀ ਅ, ਸੋਚਣ ਵਾਲੀ ਗੱਲ ਆ। ਤੇ ਦੂਜੀ ਗੱਲ ਭਾਈ ਵੀ ਆ ਮੈਂ ਤੁਹਾਨੂੰ ਵੀ ਕਹਿਣਾ ਚਾਹੁੰਦਾ, ਆਪਣੇ ਆਪ ਨੂੰ ਵੀ ਵਿੱਚੇ ਕਹਿਣਾ ਚਾਹੁੰਦਾ ਬਈ ਜਦੋਂ ਗੰਗਾ ਵਗਦੀ ਸੀ ਉਦੋਂ ਤਾਂ ਹੱਥ ਧੋਣ ਬਹੁਤ ਜਣੇ ਆ ਜਾਂਦੇ ਹੁੰਦੇ ਆ। ਜਿੱਦਾਂ ਹੜ੍ਹ ਆਏ ਸੀ ਉਦੋਂ ਦੋ ਕੁ ਦਿਨਾਂ ਬਾਅਦ ਉੱਥੇ ਬਹੁਤ ਰੱਛ ਪੈਣਾ ਸ਼ੁਰੂ ਹੋ ਗਿਆ ਸੀ। ਤੇ ਹੁਣ ਕੀ ਹੋਇਆ ਆ ਵੀ ਹੁਣ ਉਹ ਚੀਜ਼ ਜਿਹੜੀ ਆ ਘਟਣੀ ਸ਼ੁਰੂ ਹੋ ਗਈ ਆ। ਉਹ ਕਈ ਤਾਂ ਉੱਥੇ ਜਿੱਦਾਂ ਵੀ ਇਸੇ ਡਰ ਦੇ ਮਾਰੇ ਆਉਂਦੇ ਰਹੇ ਵੀ ਜੇ ਅਸੀਂ ਜਾ ਕੇ ਉੱਥੇ ਇੱਕ ਦੋ ਵੀਡੀਓ ਨਾ ਪਾਈਆਂ, ਆਪਣੀ ਮੌਜੂਦਗੀ ਨਾ ਦਿਖਾਈ, ਤੇ ਪੰਜਾਬ ਦੇ ਲੋਕਾਂ ਨੇ ਸਾਨੂੰ ਗਾਲਾਂ ਕੱਢਣ ਲੱਗ ਪੈਣਾ। ਉਹ ਇਸ ਡਰ ਦੇ ਮਾਰੇ ਉੱਥੇ ਵੀਡੀਓ ਪਾਉਣ ਆਉਣ ਲੱਗ ਪਏ। ਤੇ ਕਈ ਹੁਣ ਇਦਾਂ ਵੀ ਆਪਣੀ ਚਲੋ ਵੀਡੀਓ ਚਲਾਉਣ ਲਈ ਕੋਈ ਚਲੇ ਗਿਆ, ਉਹ ਚਲੇ ਗਿਆ, ਕੋਈ ਲਾ ਲਓ ਵੀ ਆਪਣੇ ਲਾ ਲਓ ਵੀ ਨੰਬਰ ਬਣਾਉਣ ਲਈ ਉੱਥੇ ਚਲੇ ਗਿਆ, ਕੋਈ ਕਿਸੇ ਤਰੀਕੇ ਨਾਲ ਚਲੇ ਗਿਆ। ਪਰ ਹੁਣ ਸਮਾਂ ਪਰਖਦਾ ਆ ਪੰਜਾਬੀਓ, ਹੁਣ ਜਿਹੜਾ ਮੂਹਰੇ ਸਮਾਂ ਆਉਣਾ ਨਾ, ਉਹਨੇ ਇਹ ਗੱਲ ਨਿਖਾਰ ਕੇ ਤੁਹਾਡੇ ਸਾਹਮਣੇ ਲੈ ਆਉਣੀ ਆ ਭਾਈ ਵੀ ਅਸਲੀ ਪੰਜਾਬ ਦਾ ਦਰਦ ਰੱਖਣ ਵਾਲੇ ਕਿਹੜੇ ਲੋਕ ਸੀ ਤੇ ਜਿਹੜੇ ਬਰਸਾਤੀ ਡੱਡੂ ਸੀ ਉਹ ਕਿਹੜੇ ਲੋਕ ਸੀ। ਸਮਾਂ ਹੋਣਿਆ ਪੰਜਾਬ ਨਾਲ ਖੜਨ ਦਾ, ਉਹਨਾਂ ਲੋਕਾਂ ਨਾਲ ਸਮਾਂ ਹੋਣਿਆ ਖੜਨ ਦਾ। ਉੱਥੇ ਬੰਨ ਬੰਨੋ, ਉੱਥੇ ਬੰਨ ਬੰਨਣ ਵਿੱਚ ਮਿੱਟੀ ਪਹੁੰਚਾ ਕੇ ਉਹਨਾਂ ਦੀ ਮਦਦ ਕਰੋ, ਉਹਨਾਂ ਦੀਆਂ ਪੈਲੀਆਂ ਬਣਾ ਕੇ ਦਿਓ, ਉਹ ਮਦਦ ਕਰੋ। ਜਿਹੜੇ ਕਿਸੇ ਗਰੀਬ ਦਾ ਘਰ ਟੁੱਟ ਗਿਆ ਆ, ਉਹ ਘਰ ਬਣਾ ਕੇ ਉੱਥੇ ਉਹਨਾਂ ਦੀ ਉਹ ਮਦਦ ਕਰੋ, ਤਾਂ ਕਿ ਉਹ ਲੋਕ ਜਿਹੜੇ ਆਪਣੀ ਜ਼ਿੰਦਗੀ ਦੁਬਾਰਾ ਲੀਹ ਤੇ ਲੈ ਕੇ ਆ ਜਾਣ। ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ, ਇਹਨਾਂ ਗੱਲਾਂ ਦਾ ਧਿਆਨ ਰੱਖਿਓ। ਤੇ ਹੁਣ ਸਮੇਂ ਨੇ ਨਿਖਾਰ ਕੇ ਸਾਹਮਣੇ ਲੈ ਆਉਣਾ ਭਾਈ ਵੀ ਬਰਸਾਤੀ ਡੱਡੂ ਕਿਹੜੇ ਆ।